ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਉਸ ਸਿਤਾਰੇ ਦੀ ਜਿਸ ਦੀ ਆਵਾਜ਼ ਵਿੱਚ ਮਿੱਟੀ ਦੀ ਖੁਸ਼ਬੂ ਸੀ ਤੇ ਦਿਲ ਵਿੱਚ ਸਾਦਗੀ ਦਾ ਸਮੁੰਦਰ, ਜਿਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸ ਦਾ ਸਫ਼ਰ ਇੰਨਾ ਛੋਟਾ ਹੋਵੇਗਾ। ਉਹ ਸੀ Rajvir Jawanda. Rajvir Jawanda ਦਾ ਜਨਮ 26 ਜੁਲਾਈ 1990 ਨੂੰ ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਵਿਖੇ ਹੋਇਆ ਸੀ। ਉਹ ਇੱਕ ਸਧਾਰਨ ਕਿਸਾਨ ਪਰਿਵਾਰ ਵਿੱਚ ਪੈਦਾ ਹੋਇਆ, ਜਿੱਥੇ ਉਸਦੇ ਪਿਤਾ ਖੇਤੀਬਾੜੀ ਤੇ ਮਾਤਾ ਹਾਊਸਵਾਈਫ ਸੀਗੇ। ਇਹੀ ਉਸਦੀ ਅਸਲੀ ਜ਼ਿੰਦਗੀ ਸੀ। ਬਚਪਨ ਤੋਂ ਹੀ ਰਾਜਵੀਰ ਦੀ ਦਿਲਚਸਪੀ ਗਾਇਕੀ ਵਿੱਚ ਸੀ। ਉਹ ਸਕੂਲ ਦੇ ਹਰ ਮੁਕਾਬਲੇ ਵਿੱਚ ਗਾਉਂਦਾ ਤੇ ਲੋਕਾਂ ਦਾ ਦਿਲ ਜਿੱਤ ਲੈਂਦਾ ਸੀ। ਰਾਜਵੀਰ ਨੇ ਆਪਣੀ ਪੜ੍ਹਾਈ ਪੰਜਾਬੀ ਯੂਨੀਵਰਸਿਟੀ ਤੋਂ ਕੀਤੀ। ਉਹਨੇ ਐਮਏ ਇਨ ਮਿਊਜ਼ਿਕ ਦੀ ਡਿਗਰੀ ਹਾਸਲ ਕੀਤੀ ਤੇ ਯੂਨੀਵਰਸਿਟੀ ਯੂਥ ਫੈਸਟੀਵਲਾਂ ਵਿੱਚ ਉਸਦਾ ਨਾਮ ਮਸ਼ਹੂਰ ਹੋ ਗਿਆ। ਲੋਕ ਕਹਿੰਦੇ ਸਨ, ਇਹ ਮੁੰਡਾ ਆਵਾਜ਼ ਦੇ ਨਾਲ ਕਮਾਲ ਕਰੇਗਾ। ਰਾਜਵੀਰ ਨੇ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਵਜੋਂ ਚੋਣ ਪ੍ਰਾਪਤ ਕੀਤੀ, ਪਰ ਜਿੱਥੇ ਡਿਊਟੀ ਸੀ ਉੱਥੇ ਸੰਗੀਤ ਵੀ ਸੀ। ਉਹ ਕਹਿੰਦਾ ਸੀ ਕਿ ਪੁਲਿਸ ਦੀ ਡਿਊਟੀ ਮੇਰੇ ਲਈ ਸੇਵਾ ਹੈ ਤੇ ਗਾਇਕੀ ਮੇਰਾ ਸ਼ੌਂਕ। 2016 ਵਿੱਚ ਰਾਜਵੀਰ ਦਾ ਪਹਿਲਾ ਗੀਤ ਪੰਜਾਬ ਆਇਆ, ਜਿਸ ਨੇ ਪੰਜਾਬ ਦੀ ਰੂਹ ਨੂੰ ਛੂਹ ਲਿਆ। ਉਸ ਦਾ ਬ੍ਰੇਕ ਥਰੂ ਗੀਤ ਆਇਆ ਮੁਕਾਬਲਾ, ਜਿਸ ਦੇ ਨਾਲ ਰਾਤੋਂ ਰਾਤ Rajvir Jawanda ਸਟਾਰ ਬਣ ਗਿਆ। ਇਸ ਗੀਤ ਦੇ ਨਾਲ Rajvir Jawanda ਦੀ ਇੱਕ ਪਹਿਚਾਣ ਬਣ ਗਈ ਤੇ ਉਸ ਦੇ ਬਾਅਦ ਇੱਕ ਤੋਂ ਇੱਕ ਹਿੱਟ ਗੀਤ ਆਏ, ਜਿਨ੍ਹਾਂ ਦੇ ਵਿੱਚ ਮੁਕਾਬਲਾ, ਸਰਦਾਰੀ, ਸ਼ਾਨਦਾਰ, ਰੌਲੇ, ਪਟਿਆਲਾ ਸ਼ਾਹੀ ਪੱਗ, ਮੇਰਾ ਦਿਲ ਯਾਰਾਂ ਦਾ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਧੜਕਦੇ ਹਨ। ਉਸ ਦੇ ਗੀਤਾਂ ਵਿੱਚ ਸਿਰਫ ਤਾਲ ਹੀ ਨਹੀਂ ਸੀ, ਉਸ ਦੇ ਗੀਤਾਂ ਵਿੱਚ ਸੀ ਜ਼ਿੰਦਗੀ, ਜਜ਼ਬਾ, ਪੰਜਾਬ, ਪੰਜਾਬੀਅਤ ਅਤੇ ਪਿੰਡਾਂ ਦਾ ਕਲਚਰ। 2018 ਵਿੱਚ ਉਸਨੇ ਫਿਲਮ ਸੂਬੇਦਾਰ ਜੋਗਿੰਦਰ ਸਿੰਘ ਵਿੱਚ ਡੈਬਿਊ ਕੀਤਾ। ਉਸ ਦੀ ਐਕਟਿੰਗ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ। ਫਿਰ ਆਈ ਜਿੰਦ ਜਾਨ, ਜਿੱਥੇ ਰਾਜਵੀਰ ਨੇ ਲੀਡ ਰੋਲ ਨਿਭਾਇਆ। ਉਸ ਵਿੱਚ ਉਸਨੇ ਸਾਬਤ ਕਰ ਦਿੱਤਾ ਕਿ ਉਹ ਸਿਰਫ ਸਿੰਗਰ ਹੀ ਨਹੀਂ, ਪੂਰਾ ਕਲਾਕਾਰ ਹੈ। ਉਸ ਨੂੰ ਕਈ ਸੰਗੀਤਕ ਸਨਮਾਨ ਮਿਲੇ। ਉਸ ਦੀ ਆਵਾਜ਼ ਪੰਜਾਬੀ ਨੌਜਵਾਨਾਂ ਲਈ ਪ੍ਰੇਰਨਾ ਬਣ ਗਈ। ਉਹ ਕਦੇ ਹੰਕਾਰ ਨਹੀਂ ਕਰਦਾ ਸੀ, ਹਮੇਸ਼ਾ ਮਿੱਟੀ ਨਾਲ ਜੁੜਿਆ ਰਹਿੰਦਾ ਸੀ। ਪਰ ਦੋਸਤੋ, ਸਤੰਬਰ 2025 ਵਿੱਚ ਕਿਸਮਤ ਨੇ ਇੱਕ ਭਾਰੀ ਝਟਕਾ ਦਿੱਤਾ। Rajvir Jawanda ਦਾ ਹਿਮਾਚਲ ਪ੍ਰਦੇਸ਼ ਵਿੱਚ ਇੱਕ ਭਿਆਨਕ ਸੜਕ ਹਾਦਸਾ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਤੁਰੰਤ ਫੋਰਟਿਸ ਹਸਪੀਟਲ ਮੋਹਾਲੀ ਵਿੱਚ ਐਡਮਿਟ ਕਰਵਾਇਆ ਗਿਆ। ਉਹ 11 ਦਿਨਾਂ ਤੱਕ ਵੈਂਟੀਲੇਟਰ ਤੇ ਰਿਹਾ। ਡਾਕਟਰਾਂ ਦੀਆਂ ਪੂਰੀਆਂ ਕੋਸ਼ਿਸ਼ਾਂ ਦੇ ਬਾਵਜੂਦ 8 ਅਕਤੂਬਰ 2025 ਸਵੇਰ ਨੂੰ ਉਸ ਦਾ ਦਿਲ ਧੜਕਣਾ ਬੰਦ ਹੋ ਗਿਆ ਤੇ ਉਹ ਸਿਰਫ 35 ਸਾਲ ਦੀ ਉਮਰ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਸੋ ਦੋਸਤੋ, Rajvir Jawanda ਹੁਣ ਸਾਡੇ ਵਿਚਕਾਰ ਨਹੀਂ, ਪਰ ਉਸ ਦੀ ਆਵਾਜ਼, ਉਸ ਦੇ ਸ਼ਬਦ ਹਮੇਸ਼ਾ ਹੀ ਸਾਡੇ ਦਿਲਾਂ ਵਿੱਚ ਵਸਦੇ ਰਹਿਣਗੇ। Rajvir Jawanda ਨੂੰ ਜੇਕਰ ਤੁਸੀਂ ਪਿਆਰ ਕਰਦੇ ਹੋ ਔਰ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਇੱਕ ਕਮੈਂਟ ਜ਼ਰੂਰ ਲਿਖਿਓ। ਮਿਲਦੇ ਹਾਂ ਨਵੀਂ ਵੀਡੀਓ 'ਚ ਨਵੀਂ ਬਾਇਓਗ੍ਰਾਫੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ।
ਕਾਲਜੀ ਮੁੰਡਿਆਂ ਦੇ ਨਾਲ ਕਈ ਕਹਾਣੀਆਂ ਜੁੜੀਆਂ ਨੇ, ਪਰ ਹੁੰਦੀਆਂ ਅਸਲ ਕਹਾਣੀ ਤਾਂ ਕਾਲਜ ਦੀਆਂ ਕੁੜੀਆਂ ਨੇ। ਮੈਂ ਮੁੰਡਿਆਂ ਦੀ ਕੋਈ ਝੂਠੀ ਗੱਲ ਬਣਾਉਣੀ ਨਹੀਂ ਚਾਹੁੰਦਾ, ਪਰ ਕੁੜੀਆਂ ਦਾ ਅਸਲੀ ਰੂਪ ਛਪਾਉਣਾ।